ਬਹੁਤ ਜਨਮ ਵਿਛੁਰੇ ਥੇ ਮਾਧੋ, ਬਹੁਤ ਜਨਮ ਵਿਛੁਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ। ਬਹੁਤ ਜਨਮ ਵਿਛੁਰੇ ਥੇ ਮਾਧੋ, ਬਹੁਤ ਜਨਮ ਵਿਛੁਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ। ਬਹੁਤ ਜਨਮ ਵਿਛੁਰੇ ਥੇ ਮਾਧੋ। ਹਮ ਸਰ ਦੀਨ ਦਿਆਲ ਨ ਤੁਮ ਸਰ, ਅਬ ਪਤੀਆਰ ਕਿਆ ਕੀਜੈ। ਹਮ ਸਰ ਦੀਨ ਦਿਆਲ ਨ ਤੁਮ ਸਰ, ਅਬ ਪਤੀਆਰ ਕਿਆ ਕੀਜੈ। ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ, ਜਨ ਕੋ ਪੂਰਨ ਦੀ।
ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 648ਵਾਂ ਪ੍ਰਗਟ ਦਿਵਸ ਜੱਖੂ ਮੁਹੱਲਾ ਭਾਮ ਵਿਖੇ ਬਹੁਤ ਹੀ ਸ਼ਰਧਾ ਪੂਰਵਕ ਮਨਾਇਆ ਗਿਆ, ਜਿਸ ਵਿੱਚ ਸਾਡੇ ਸ੍ਰੀ ਗੁਰੂ ਰਵਿਦਾਸ ਨੌਜਵਾਨ ਸਭਾ ਦੇ ਸਾਰੇ ਅਹੁਦੇਦਾਰ ਤੇ ਮੈਂਬਰ ਸਾਹਿਬਾਨ, ਮੁਹੱਲੇ ਦੀਆਂ ਸੰਗਤਾਂ, ਪਿੰਡ ਦੀਆਂ ਸੰਗਤਾਂ ਤੇ NRI ਵੀਰਾਂ ਵੱਲੋਂ ਜੋ ਸਹਿਯੋਗ ਦਿੱਤਾ ਗਿਆ, ਬੇਸ਼ੁਮਾਰ ਸਹਿਯੋਗ ਦੇ ਸਦਕਾ ਬਹੁਤ ਸ਼ਾਨਦਾਰ ਤਰੀਕੇ ਦੇ ਨਾਲ ਗੁਰੂ ਮਹਾਰਾਜ ਦਾ ਪ੍ਰਕਾਸ਼ ਪੁਰਬ ਮਨਾਇਆ ਗਿਆ। ਇਸ ਵਿੱਚ ਸਾਈਂ ਪੱਪਲ ਦਾਸ ਜੀ ਭਰੋ ਮਜਾਰੇ ਵਾਲਿਆਂ ਨੇ ਆਪਣਾ ਬਹੁਤ ਹੀ ਮਨੋਹਰ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਤੇ ਮਹਾਰਾਜ ਦੀ ਬਾਣੀ ਦੇ ਨਾਲ ਜੋੜਿਆ। ਦਿਨ ਰਾਤ ਪ੍ਰਭਾਤ ਫੇਰੀਆਂ ਦੀ ਸੇਵਾ 15 ਦਿਨ ਪਹਿਲਾਂ ਹੀ ਸ਼ੁਰੂ ਹੋ ਗਈ ਸੀ। ਸਾਰੀਆਂ ਸੰਗਤਾਂ ਨੇ ਆਪਣੇ ਘਰ ਵਿੱਚ ਪ੍ਰਭਾਤ ਫੇਰੀ ਨੂੰ ਬੁਲਾ ਕੇ, ਚਰਨ ਪਵਾ ਕੇ ਸਤਿਗੁਰਾਂ ਦੇ ਬਹੁਤ ਖੁਸ਼ੀਆਂ ਖੱਟੀਆਂ। ਸੋ ਮੈਂ ਸਾਰੀ ਸਭਾ, ਆਪਣੀ ਨੌਜਵਾਨ ਸਭਾ, ਜੱਖੂ ਮੱਲਾ ਭਾਮ ਪਿੰਡ ਦੀ ਸੰਗਤ, ਬਾਹਰੋਂ ਆਏ ਸਾਰੇ ਸੱਜਣ, NRI ਵੀਰ, ਉਚੇਚੇ ਤੌਰ ਤੇ ਸਰ ਰਘਵੀਰ ਸਿੰਘ ਜੀ ਕੈਨੇਡਾ ਤੋਂ, ਜਿਹੜੇ ਸਾਡੇ ਸਪੈਸ਼ਲ ਸੱਦੇ ਤੇ ਇੱਥੇ ਆਏ ਆ ਬਤੌਰ ਮੁੱਖ ਮਹਿਮਾਨ, ਉਹਨਾਂ ਦਾ ਬਹੁਤ ਬਹੁਤ, ਸਾਰੀ ਸੰਗਤ ਦਾ ਬਹੁਤ ਬਹੁਤ ਸ਼ੁਕਰਾਨਾ। ਧਾਲੀਵਾਲ ਸਾਹਿਬ ਲਾਇਨਸ ਕਲੱਬ ਤੋਂ ਆ ਕੇ ਉਹਨਾਂ ਨੇ ਆਪਣੇ ਪ੍ਰੋਜੈਕਟਾਂ ਬਾਰੇ ਜਿਹੜਾ ਜਾਣਕਾਰੀ ਦਿੱਤੀ। ਬੇਟੀ ਦੇ ਅਸੀਂ ਜੋ ਵੀ ਉਸਦਾ ਕੁਝ ਮਾੜਾ ਮੋਟਾ ਕਰਦੇ ਸਨਮਾਨ ਦਿੱਤਾ ਗਿਆ, ਉਸ ਦਾ ਵੀ ਬਾਅਦ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਫਿਰ ਮੇਰੇ ਵੱਲੋਂ ਸਾਰੀ ਸੰਗਤ, ਪ੍ਰੈਸ ਦਾ ਤੇ ਹੋਰ ਸਾਰੇ ਦਾਨੀ ਸੱਜਣਾਂ ਦਾ ਬਹੁਤ ਬਹੁਤ ਮਿਹਰਬਾਨੀ, ਸ਼ੁਕਰਾਨਾ, ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ।